ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਮਿੱਟੀ ਪਾਉਂਦੇ ਆ, ਨਾਲ ਦਿਆਂ ਦੀ ਖਾਂਦੇ ਆ, ਕੱਲ੍ਹ ਦੀ ਮੰਗ ਖਾਂਦੇ ਪਏ ਹਾਂ ਤਾਇਆ ਜੀ ਦੀ। ਉਹਨਾਂ ਦਾ ਰੁੜ੍ਹ ਗਿਆ ਸੀ ਪਿਆ ਬਾਰਿਸ਼ ਹੋਣ ਕਰਕੇ, ਤੇ ਉੱਥੇ ਹੁਣ ਮਿੱਟੀ ਪਾਉਂਦੇ ਪਏ ਆ। ਕੱਲ੍ਹ ਦੇ ਲੱਗੇ ਟਰੈਕਟਰ, ਕੱਲ੍ਹ ਮੇਰੇ ਕੋਲ ਆਇਆ ਨਹੀਂ ਗਿਆ, ਮੈਂ ਠੀਕ ਜਿਹਾ ਨਹੀਂ ਹਾਂ ਥੋੜ੍ਹਾ ਜਿਹਾ। ਤੇ ਆਹ ਚੈੱਕ ਕਰੋ, ਅੱਜ ਨਾਲੋਂ ਨਾਲ ਸਾਰਾ ਕੁਝ ਤੁਹਾਨੂੰ ਦਿਖਾਈ ਜਾਣਾ, ਕੀ ਹੁੰਦਾ, ਕੀ ਹਿਸਾਬ ਕਿਤਾਬ ਆ, ਕਿੱਥੋਂ ਟਰੈਕਟਰ ਚੜ੍ਹਦੇ। ਕੱਲ੍ਹ ਉੱਥੋਂ ਰੈਂਪ ਟਰੈਕਟਰ ਨਹੀਂ ਸੀ ਚੜ੍ਹਦੇ, ਤੇ ਅੱਜ ਵੇਖੋ ਕੀ ਕਰਦੇ ਟਰੈਕਟਰ। ਚੈੱਕ ਕਰੋ ਜੌਨ ਡੀਅਰ, ਇਹ ਨਾਲ ਦਿਆਂ ਵਾਲਾ ਜੌਨ ਡੀਅਰ 5210, 15405 CRD, ਉਹ ਵੀ ਤੁਹਾਨੂੰ ਵਿਖਾਉਂਦੇ, ਉਹ ਕਿਰਾਏ ਤੇ ਚੱਲਣ ਡਿਆ। ਇਹ ਆਪਣਾ ਵਾਲਾ ਜਹਾਜ਼ ਪਹਿਲਾ ਫੇਰਾ ਭਰਨ ਆਏ ਆ, ਚੈੱਕ ਕਰਾਈ ਜਾਂਦੇ ਤੁਹਾਨੂੰ ਨਾਲੋਂ ਨਾਲ ਜਿੰਨੇ ਫੇਰੇ ਪਏ। ਚੈੱਕ ਕਰੋ ਮਿੱਟੀ। ਉਹ ਰੈਂਪ ਤੇ ਜੌਨ ਡੀਅਰ ਟੋਏ ਮਾਰ ਗਿਆ, ਹੁਣ ਵੇਖੋ ਆਹ ਚੜ੍ਹਦਾ ਕਿ ਨਹੀਂ ਚੜ੍ਹਦਾ ਕਰਮਾਂ ਵਾਲਾ। ਵੇਹਨੇ ਹੁਣ ਚੜ੍ਹਾ ਕੇ, ਉਹ ਤਾਂ ਟੋਏ ਮਾਰ ਗਿਆ ਉਹ ਉੱਥੇ। ਉਹ ਟਰਾਲੀ ਥੋੜ੍ਹੀ ਜਿਹੀ ਵੱਡੀ ਨਾ, ਉਹ ਉਦਾਂ ਪਾਣੀ ਪੂਣੀ ਟਾਇਰਾਂ 'ਚ ਹੈਗਾ, ਜ਼ੋਰ ਬੜਾ ਮਾਰਦਾ। ਬਸ ਇਹ ਵੀ ਟਰਾਲੀ ਥੋੜ੍ਹੀ ਜਿਹੀ ਵੱਡੀ। ਜੌਨ ਡੀਅਰ ਮਾਰ ਗਿਆ ਟੋਏ, ਚੈੱਕ ਕਰਦੇ ਆ ਚੜ੍ਹਦਾ ਕਿ ਕਰਮਾਂ ਵਾਲਾ ਨਹੀਂ ਚੜ੍ਹਦਾ। ਵੇਹਨੇ ਚੜ੍ਹਾ ਕੇ। ਚੈੱਕ ਕਰੋ, ਜ਼ਬਾਨ ਨੂੰ ਗੱਲਾਂ ਕਰਦਾ। ਚੜ੍ਹ ਗਿਆ ਕਰਮਾਂ ਵਾਲਾ। ਪਹਿਲਾਂ ਦੂਜੇ ਮਿੱਟੀਆਂ ਚੜ੍ਹਾਏ, ਥੋੜ੍ਹਾ ਥੋੜ੍ਹਾ ਗੁੰਮ ਹੁੰਦੇ ਆ, ਮੈਂ ਤੁਰਦੇ ਤੁਰਦੇ ਪਹਿਲਾ ਪਾਤਾ। ਉਹ ਰੈਂਪ ਉਹਨੇ ਪੁੱਟਿਆ ਨਾ ਜੌਨ ਡੀਅਰ ਨੇ। ਚਲੋ ਵਧੀਆ ਗੱਲ ਐ। ਚੈੱਕ ਕਰੋ, ਇੱਧਰ ਟਰਾਲੀ ਆਉਂਦੀ ਮਿੱਟੀ ਵਾਲੀ, ਇਹ ਵੀ ਮੰਗੇ ਹੀ ਲੱਗੇ ਸਾਰੇ ਵੀਰ। ਕਿੱਦਾਂ? ਠੀਕ ਆ? ਮੁੰਡਾ ਪੂਰਾ ਸੰਦਿਆ ਅੱਜ ਤੇ। ਕਰੋ, ਇੱਥੇ ਲੱਥਣ ਦੀ ਮਿੱਟੀ, ਉੱਥੋਂ ਭਰ ਕੇ ਲਿਆਈ ਦੀ, ਇੱਥੇ ਲਾ ਆ ਪਿਆ, ਰੁੜ੍ਹ ਗਿਆ ਸੀ ਸਾਰਾ। ਤੇ ਇਹ ਬੰਨ੍ਹਣ ਦੇ ਆ, ਬਾਅਦ ਝੋਨਾ ਝਾਨਾ ਦੀ ਲੰਘਾਉਣਾ ਨਾ, ਝੋਨਾ ਗਿਆ ਪੱਕ। ਚੈੱਕ ਕਰੋ, ਆਹ ਵੱਡਾ CRD John Deere ਆ, ਦੂਸਰਾ ਜੌਨ ਡੀਅਰ। ਆਉਂਦੇ ਤੁਹਾਨੂੰ ਇੱਥੇ। ਉਹ ਕਿੱਦਾਂ? ਠੀਕ ਆ? ਪੂਰੇ ਘੈਂਟ? ਆ ਰੁੜ੍ਹ ਗਿਆ ਇੱਥੋਂ ਸਾਰਾ ਹੀ, ਇੱਥੇ ਹੁਣ ਪਾਉਂਦੇ ਆ। ਆਹ ਝੋਨਾ ਲਾਇਆ ਏ ਲੇਟ, ਮੱਕੀ ਵਾਲਾ ਸੀ ਨਾ, ਤੇ ਪਾਣੀ ਦਾ ਰੋੜ੍ਹ ਸਾਰਾ ਹੀ ਐਂ ਦੀ ਹੋ ਗਿਆ, ਖਾਲੀ ਥਾਂ ਵੇਖ ਕੇ। ਆਪਣੀ ਡਿਊਟੀ ਲੱਗ ਗਈ ਹੁਣ ਕਿਰਾਏ ਤੇ। ਹੁਣ ਕਿਰਾਇਆ ਫੇਰਦੇ ਆ, ਪਾਉਨੇ ਨੇਰ ਇਹਦਾ। ਕਿਰਾਇਆ ਟੇਢਾ ਇੱਕ ਸਾਈਡ ਤੇ ਥੋੜ੍ਹਾ ਜਿਹਾ ਲੱਗਦਾ। ਚਲੋ ਕਰਦੇ ਆ ਚੈੱਕ ਪੱਧਰੇ ਇਹਦੇ ਘੁਮਾ ਕੇ।
ਆ ਜੀ ਆਪਣਾ ਸ਼ੇਰ ਬੱਬਰ, ਸ਼ਾਇਦ ਇਹਦਾ ਕਰ ਦਈਏ ਆਪਾਂ ਵਿਆਹ। ਹੁਣ ਕੁਬੋਟਾ ਲਿਆਉਂਦੇ, ਇਰਾਦਾ ਬਣਦਾ ਫਿਰਦਾ ਏ। ਵੇਹਨੇ ਆ ਕੁਬੋਟਾ। ਉਹ ਗੱਡੀ ਨਾਲ ਬਹੁਤਾ ਸਾਇਲੈਂਟ ਜਿਹਾ ਟਰੈਕਟਰ ਆ। ਇਹਦਾ ਇਰਾਦਾ, ਇਹਦਾ ਕਲੱਚ ਪਲੇਟ ਪਾ ਲਿਆਂਦੀ ਆ, ਨਵੀਂ ਵਿਖਾਉਣ ਗਏ ਆ ਤੇ ਗੱਡੀ ਨਵੀਂ ਪਵਾਈ 5075 ਵਾਲੀ। ਤੇ ਸਾਡਾ ਇਰਾਦਾ ਵੀ ਕੁਬੋਟਾ ਲੈ ਆਈਏ। ਵੇਹਨੇ ਹੁਣ ਧੱਕ ਧੁੱਕ ਕੇ ਇਹਦੇ ਨਾਲ। ਕਰਾਇਆ ਬਦਲਣ ਚੱਲੇ ਹੁਣ। ਆਹ ਕਰਾਇਆ ਪਾਇਆ ਬੈਗ। ਹੁਣ ਪੱਧਰੀ ਪਈ ਮਿੱਟੀ ਲੱਥਣ ਦੀ ਆ ਸਿੱਧੀ ਸਿੱਧੀ। ਹੁਣ ਮੇਰਾ ਤਾਂ ਨਾਲੇ 10 ਫੁੱਟ ਪਾ ਕੇ ਲਈਏ, ਪਿਆ ਪੂਰਾ ਚੌੜਾ ਵਧੀਆ ਬਣਦਾ ਜਾਊਗਾ। ਨਹੀਂ ਤੇ 8 ਫੁੱਟ ਆ, 7 ਫੁੱਟ ਕਰੇ ਤੇ ਇਹਦੇ ਨਾਲ ਸੂਤਰ ਨਹੀਂ ਆਉਣਾ। ਉਹ 10 ਫੁੱਟ ਪੂਰਾ ਪੂਰਾ ਪਿਆ ਹੋਈ ਜਾਊਗਾ ਉਹਦੇ ਨਾਲ। ਤੇ ਆਪਣੀ ਡਿਊਟੀ ਲਾਈ ਕਿਰਾਏ ਤੇ ਵੀਰਾਂ ਨੇ, ਤੇ ਉਹ ਵੀ ਇੱਕ ਵੀਰ ਗਿਆ ਕੰਮ, ਨਹੀਂ ਤੇ ਟਰੈਕਟਰ ਵੱਡੇ ਵੀਰ ਨੇ ਚਲਾਈ ਜਾਣਾ ਸੀ। ਉਹ ਅੱਜ ਕੰਮ ਗਿਆ ਤੇ ਆਪਣਾ ਹੁਣ ਮਾੜਾ ਮੋਟਾ ਜਿਹਾ ਚਲੋ ਟਾਈਮ ਪਾਸ ਜਿਹਾ ਕਰਦੇ ਆਂ।
ਚੱਲ, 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 ਜਾਣ ਦੇ। ਹੁਣ ਬਣੀ ਗੱਲ। ਦੂਜੇ ਕਰਾਏ ਨਾਲ ਨਹੀਂ ਗੱਲ ਬਣਦੀ। ਲਓ ਜੀ, ਨਵਾਂ ਕਰਾਇਆ ਤੇ ਨਵਾਂ ਪਇਆ ਵੱਜ ਰਿਹਾ ਜੀ। ਸਪੈਸ਼ਲ ਫੋਰਮੈਨ ਆਏ ਹੋਏ ਨੇ, ਨਾਲ ਸਫੈਦੇ ਸਫੂਦੇ ਸਭ ਕੁਝ ਧੂਈ ਧਾਈ ਆਉਂਦੇ। ਬੱਲੇ ਫੋਰਮੈਨਾ, ਕੱਢ ਦੇ, ਕੱਢ ਦੇ ਵੱਟ। ਪਹਿਲਾਂ ਪੁੱਠਾ ਕਰਾਇਆ ਪਾਇਆ ਸੀ, ਉਹਦੇ ਨਾਲ ਗੱਲ ਨਹੀਂ ਬਣੀ। ਹੁਣ ਸਿੱਧਾ ਕਰਾਇਆ ਪਾਇਆ, ਪਇਆ ਰੁੜ੍ਹ ਗਿਆ ਸੀ ਮੀਂਹ ਨਾਲ। ਇਹ ਆ ਵੀ ਹੁਣ ਸਿੱਧਾ ਕਰਦੇ ਆ, ਪੂਰਾ ਉੱਚਾ ਕਰਦੇ ਮਿੱਟੀ ਪਾ ਕੇ।
ਬਸ ਬਣ ਗਿਆ ਘੈਂਟ ਪਿਆ, ਵੱਟ ਹੀ ਨਿਕਲਦੇ ਹੁੰਦੇ ਆ, ਤੋੜ ਹੀ ਲੰਬਾ ਹੈਗਾ, ਘੱਟੋ ਘੱਟ 8-10 ਕਿੱਲਿਆਂ ਦਾ ਪਿਆ ਆ। ਨਾਲ ਨਾਲ ਸੱਕੀ ਦੇ ਨਾਲ ਨਾਲ ਲਾਗੇ ਚ ਜੌਨ ਡੀਅਰ। ਟਰਾਲੀ ਬਹਿ ਗਈ ਆ, ਹੁਣ ਲਾਉਣ ਲੱਗੇ ਜ਼ੋਰ। 3200 ਹੋਣਾ ਦੀ JCB ਲੱਗੀ। ਕਿੱਦਾਂ? ਰੈਂਪ ਹੋ ਗਿਆ ਖਰਾਬ, ਦਲਦਲ ਜੀ ਬਣ ਗਈ ਆ, ਰਫਟ ਜੀ। ਲੱਗੇ ਬੰਦੇ ਕਹੀਆਂ ਨਾਲ ਬਣਾਉਣ ਸਾਡੇ। ਕਿੱਦਾਂ? ਘੈਂਟ ਪੂਰੇ ਵਜਿਆ ਏ।
ਟਰਾਲੀ ਡਾ ਕੇ ਬਹਿ ਗਈ।
ਹੋਰ ਫਿਰ ਘੈਂਟ ਪੂਰੇ, ਚੈੱਕ ਕਰੋ ਤੁਸੀਂ। ਰਹਿ ਗਈ ਆ ਵੀ ਟਰਾਲੀ, ਕੱਢਤੀ JCB ਨੇ। ਉਹ ਤੂੰ ਕਿੱਦਾਂ ਕੱਢੇਗਾ? ਮੈਂ ਤੂੰ ਕਿੱਦਾਂ ਕੱਢੇਗਾ ਹੁਣ? ਆਹ ਟਰਾਲੀ ਵੱਡੀ ਥੋੜ੍ਹੀ ਜਿਹੀ। ਵੇਖ ਲਾ ਝੋਨੇ ਦੇ ਕਿੱਡੇ ਕਿੱਡੇ ਭਰੇ ਟਰਾਲੇ ਚੜ੍ਹ ਜਾਂਦੇ ਨਾ, ਮਿੱਟੀ ਦੀ ਨਿੱਕੀ ਜਿਹੀ ਟਰਾਲੀ ਨਹੀਂ ਚੜ੍ਹਦੀ ਤੇ। ਰਬਟ ਜਿਹੀ ਬਣੀ ਨਾ। ਨਿਕਲਣ ਲੱਗਾ ਜੀ ਜੌਨ ਡੀਅਰ, ਲੱਗ ਜਾਂਦਾ ਪਤਾ ਇਹਦਾ। ਹਾਂ, ਜੌਨ ਡੀਅਰ, ਜੌਨ ਡੀਅਰ ਹੀ ਆ। ਆਣ ਦੇ ਬਾਈ, ਕਿੱਧਰ ਲੈ ਗਿਆ? ਆ ਗਿਆ ਜੀ, ਆ ਗਿਆ ਜੀ, ਆ ਗਿਆ ਜੀ। ਗਿਆ, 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 ਆ ਗਿਆ ਜੀ। ਆਓ ਜੀ। ਬਸ। ਹੁਣ JCB ਨਾਲ ਲਾਵਾਂਗੇ ਧੱਕਾ। ਹਾਂ। ਇੱਥੋਂ ਜਿੰਨੀਆਂ ਵੀ ਟਰਾਲੀਆਂ ਨਿਕਲਣੀਆਂ ਨੇ, JCB ਨਾਲ ਧੱਕਾ ਲਾ ਲਾ ਨਿਕਲਣੀਆਂ। ਆ ਗਈ JCB ਫੇਰ। ਬਹੁਤੀ ਰਬਟ ਜਿਹੀ ਬਣ ਗਈ ਮਿੱਟੀ। ਆ ਗਈ। ਚੱਲ ਬਈ ਮਿੱਤਰਾ, ਚੱਲ ਬਈ, ਆ ਨਿਕਲ ਗਿਆ ਜੀ। ਬਸ ਇੰਨਾ ਹੀ ਕੰਮ ਹੁੰਦਾ, ਕੱਢ ਦਿੰਦੀ। ਰੈਂਪ ਮਿੱਤਰਾ ਜਿੱਦਾਂ ਦਾ ਮਰਜ਼ੀ ਕਰ ਲਾ, ਇੱਥੇ ਪੋਲ ਪੈ ਗਈ, ਇੱਥੋਂ ਨਹੀਂ ਨਿਕਲਣੀ।